ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਉਸਤਤ ਕਰਹੁ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ, ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਗਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਕੋਇ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਕੋਇ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਪਾਵਨ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਤੇਰ੍ਹਵਾਂ ਸ਼ਲੋਕ, ਤੇਰ੍ਹਵੇਂ ਸ਼ਲੋਕ ਦੀ ਚੌਥੀ ਪੌੜੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਅੱਜ ਦਾ ਸ਼ਬਦ, ਸੰਤ ਕਾ ਦੋਖੀ ਕਿਸੇ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਜਿਹੜਾ ਕਿਸੇ ਦੀ ਨਿੰਦਿਆ ਕਰਦਾ ਹੈ, ਕਿਸੇ ਦੇ ਸ਼ਾਨ ਦੇ ਖਿਲਾਫ ਬੋਲਦਾ ਹੈ, ਕਿਸੇ ਦਾ ਅਪਜਸ ਕਰਦਾ ਹੈ, ਕਬੋਲ ਬੋਲਦਾ ਹੈ, ਸਤਿਗੁਰੂ ਕਹਿੰਦੇ ਉਹ ਸਦਾ ਹੀ ਅਪਵਿੱਤ ਰਹਿੰਦਾ। ਅਪਵਿੱਤ ਕਹਿੰਦੇ ਨੇ ਮੈਲੇ ਮਨ ਵਾਲਾ, ਖੋਟੇ ਮਨ ਵਾਲਾ। ਲੱਖ ਯਤਨ ਕਰ ਲਏ, ਇਸ ਮੈਲੇ ਮਨ ਨੂੰ, ਖੋਟੇ ਮਨ ਨੂੰ ਉਹ ਸਿੱਧਾ ਨਹੀਂ ਕਰ ਸਕਦਾ। ਇਹ ਮੈਲੇ ਮਨ ਦੀ ਅਵਸਥਾ ਇੱਦਾਂ ਦੀ ਬਣ ਜਾਂਦੀ ਹੈ ਇਨਸਾਨ ਦੀ ਕਿ ਜਿਹੜਾ ਸਦਾ ਹੀ ਔਗਣਾਂ ਦੇ ਵਿੱਚ ਰਹਿੰਦਾ, ਕਿਸੇ ਦੇ ਔਗਣ ਚਿਤਾਰਦਾ, ਔਗਣਾਂ ਦੇ ਵਿੱਚ ਭਰਿਆ ਰਹਿੰਦਾ। ਇਹਦੇ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜਾ ਇਨਸਾਨ ਹੈ ਔਗਣਾਂ ਦੇ ਵਿੱਚ ਪੈ ਜਾਂਦਾ ਹੈ ਅਤੇ ਉਹਨੇ ਔਗਣ ਵੇਖਣੇ ਨੇ, ਉਹ ਆਪਣੇ ਜਨਮ ਨੂੰ ਇੱਦਾਂ ਹੀ ਨਰਕਾਂ ਦੇ ਕੰਢੇ 'ਤੇ ਖੜ੍ਹਾ ਕਰਕੇ ਰੱਖਦਾ ਹੈ। ਇਸ ਕਰਕੇ ਸਤਿਗੁਰੂ ਵਾਰ-ਵਾਰ ਇਸ ਇਨਸਾਨ ਨੂੰ ਕਹਿ ਰਹੇ ਨੇ ਕਿ ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਸੰਤ ਕਾ ਦੋਖੀ ਹੈ ਜਿਹੜਾ, ਉਹ ਕਿਸੇ ਦਾ ਮਿੱਤ ਵੀ ਨਹੀਂ ਹੋ ਸਕਦਾ।
ਕਿਸੇ ਦਾ ਮਿੱਤਰ, ਕਿਸੇ ਦਾ ਸਹਾਈ ਵੀ ਨਹੀਂ ਹੋ ਸਕਦਾ। ਜਿਹੜਾ ਜਿਹਦੀ ਆਦਤ ਇੱਦਾਂ ਦੀ ਬਣ ਜੇ ਕਿ ਉਹਨੇ ਕਿਸੇ ਦਾ ਕੰਮ ਸਵਾਰਨਾ ਨਹੀਂ, ਵਿਗਾੜਨਾ ਹੈ। ਤਾਂ ਇਸ ਦੇ ਬਾਰੇ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਐਗਜ਼ੈਂਪਲਾਂ ਦਿੱਤੀਆਂ ਨੇ, ਜਿਸ ਤਰ੍ਹਾਂ ਜੋਕ ਦੀ ਦਿੱਤੀ ਹੈ ਅਤੇ ਇੱਕ ਹੰਸ ਦੀ ਬਗਲੇ ਦੀ ਦਿੱਤੀ ਹੈ ਅਤੇ ਦੁਰਗੰਧੀ ਤੇ ਮੱਖੀ ਬਹਿਣ ਵਾਲੇ ਦਾ ਉਹਨਾਂ ਨੇ ਜ਼ਿਕਰ ਕੀਤਾ। ਭਾਈ ਗੁਰਦਾਸ ਜੀ ਕਹਿੰਦੇ ਨੇ ਮਾਨ ਸਰੋਵਰ 'ਤੇ ਰਹਿਣ ਵਾਲਾ ਹੰਸ ਹੈ, ਤਾਂ ਉਹਨਾਂ ਦੇ ਬਗਲੇ ਦੇ ਵਿੱਚ ਅਤੇ ਮਾਨ ਸਰੋਵਰ ਦੇ ਵਿੱਚ ਕੋਈ ਅੰਤਰ ਨਹੀਂ ਹੈ, ਦੇਖਣ ਕਰਕੇ ਕੋਈ ਅੰਤਰ ਨਹੀਂ ਹੈ, ਇੱਕੋ ਜਿਹਾ। ਤਾਂ ਉਹ ਕੋਈ ਲੈ ਗਿਆ ਬਗਲੇ ਨੂੰ ਕਿ ਜਦ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ, ਉਹਨਾਂ ਦੀ ਚੁੰਝ ਇੱਕੋ ਜਿਹੀ, ਉਹਨਾਂ ਦੇ ਪੰਖ ਇੱਕੋ ਜਿਹੇ, ਉਹਨਾਂ ਦਾ ਸਰੀਰ ਦੀ ਬਣਤਰ ਇੱਕੋ ਜਿਹੀ, ਰੰਗ ਇੱਕੋ ਜਿਹਾ ਰੱਬ ਨੇ ਬਣਾਇਆ, ਤਾਂ ਉਹਨੂੰ ਮਾਨ ਸਰੋਵਰ 'ਤੇ ਲੈ ਗਏ। ਹੁਣ ਮਾਨ ਸਰੋਵਰ 'ਤੇ ਜਿਹੜਾ ਬਗਲਾ ਗਿਆ ਉਹਦੀ ਆਪਣੀ ਬਿਰਤੀ ਹੈ। ਹੰਸ ਦੀ ਬਿਰਤੀ ਹੁੰਦੀ ਹੈ ਕਿ ਉਹਨੇ ਮੋਤੀ ਚੁਗਣੇ ਨੇ, ਅਤੇ ਬਗਲੇ ਦੀ ਬਿਰਤੀ ਹੁੰਦੀ ਹੈ ਉਹਨੇ ਡੱਠੀਆਂ ਮੱਛੀਆਂ ਲੱਭਣੀਆਂ ਨੇ। ਮਾਨ ਸਰੋਵਰ 'ਤੇ ਜਾ ਕੇ ਵੀ ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਨ ਸਰ ਪਰ ਜਿਉ ਬਿਠਾਈਐ ਲੇ ਜਾਏ ਬਗ ਮੁਕਤਾ ਮੋਲ ਤਜ ਮੀਨ ਮੀਠ ਮੀਨ ਖਾਤ ਹੈ। ਉੱਥੇ ਜਾ ਕੇ ਵੀ ਉਹ ਮੱਛੀਆਂ ਨੂੰ ਲੱਭੇਗਾ, ਡੱਡੀਆਂ ਨੂੰ ਲੱਭੇਗਾ ਪਾਣੀ ਦੇ ਵਿੱਚ। ਚੰਗੀ ਥਾਂ 'ਤੇ ਵੀ ਲੈ ਗਏ ਅਤੇ ਉਸ ਹੰਸ ਦਾ ਵੀ ਉਹਨੇ ਕਿ ਉਹਦੇ ਵਰਗਾ ਹੈ ਮੁਕਾਬਲਾ ਕੀਤਾ ਕਿ ਹੋ ਸਕਦਾ ਬਦਲ ਜਾਵੇ ਥਾਂ ਕਰਕੇ, ਟਿਕਾਣੇ ਕਰਕੇ, ਕਿਸੇ ਦੇ ਨਾਲ ਇਹਦਾ ਕੰਪੈਰੀਜ਼ਨ ਕੀਤਾ ਕਿ ਉਹਦੇ ਨਾਲ, ਫਿਰ ਵੀ ਨਹੀਂ ਬਦਲਿਆ। ਤਾਂ ਹੁਣ ਅਗਲੀ ਕਹਿੰਦੇ ਨੇ ਭਾਈ ਸਾਹਿਬ, ਜਿਸ ਤਰ੍ਹਾਂ ਜੋਕ ਹੈ ਜਿਹੜੀ ਮੱਝਾਂ ਦੇ ਗਾਵਾਂ ਦੇ ਥਣਾਂ 'ਤੇ ਲੱਗ ਜਾਂਦੀ ਹੈ, ਉਹਦੇ ਵਿੱਚੋਂ ਅੰਮ੍ਰਿਤ ਵਰਗਾ ਦੁੱਧ ਜਿਹੜਾ ਹੈ ਚੋਈਦਾ, ਤਾਂ ਉਹ ਦੁੱਧ ਦੇ ਨਾਲ ਉਹਨਾਂ ਦਾ ਕੋਈ ਮਤਲਬ, ਕੋਈ ਵਾਹ ਵਾਸਤਾ ਨਹੀਂ ਹੁੰਦਾ, ਬਸ ਉਹਨਾਂ ਨੂੰ ਮਤਲਬ ਹੁੰਦਾ ਬਸ ਉਹਨਾਂ ਦਾ ਖੂਨ ਚੂਸਣਾ। ਅਸਤਨ ਪਾਨ ਕਰਵੇ ਕੋ ਜਿਉ ਲਗਾਈਐ ਜੋਕ, ਪੀਅਤ ਨਾ ਪੈ ਲਹੂ ਅਚੇ ਅਗਾਤ ਹੈ। ਅੰਮ੍ਰਿਤ ਵਰਗਾ ਦੁੱਧ ਆ ਰਿਹਾ ਉਹਦੇ ਵਿੱਚੋਂ ਅਤੇ ਉਹ ਅੰਮ੍ਰਿਤ ਵਰਗਾ ਦੁੱਧ ਪਾਨ ਨਹੀਂ ਕਰਦੀ, ਮਤਲਬ ਉਹਨੂੰ ਨਹੀਂ ਪੀਂਦੀ। ਹਾਲਾਂਕਿ ਜਿਹਤੋਂ ਥਣ ਦੇ ਵਿੱਚੋਂ ਚੋਈਦਾ ਉਸੇ ਥਣ 'ਤੇ ਚਿੰਬੜੀ ਹੋਈ ਹੈ, ਉਹਦੇ ਵਿੱਚੋਂ ਨਹੀਂ ਜੋਕ ਚਿਚੜੀ ਲੱਗੀ ਹੈ, ਤਾਂ ਉਹ ਦੁੱਧ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਉਹਨਾਂ ਨੇ ਪੀਣਾ ਤਾਂ ਉਹਦਾ ਮਤਲਬ ਲਹੂ ਹੀ ਚੂਸਣਾ ਹੈ।
ਹੁਣ ਤੀਜੇ ਐਗਜ਼ਾਮਪਲ ਭਾਈ ਸਾਹਿਬ ਕਹਿੰਦੇ ਨੇ, ਪਰਮ ਸੁਗੰਧ ਪਰ ਮਾਖੀ ਨਾ ਰਹਿਤ। ਜਿਹੜੀ ਮੱਖੀ ਹੈ, ਜਿਹਨੇ ਗੰਦਗੀ 'ਤੇ ਬਹਿਣਾ ਜਾ ਕੇ, ਉਹਦੇ ਲਈ ਸੁਗੰਧੀਆਂ ਦਾ ਬਾਗ ਦੇ ਵਿੱਚ ਜਾਂ ਸੁਗੰਧੀ ਪਦਾਰਥਾਂ 'ਤੇ ਲੈ ਜਾਓ ਤਾਂ ਉਹਦੀ ਬਿਰਤੀ ਇੱਦਾਂ ਦੀ ਹੈ, ਉਹਨੇ ਜਾ ਕੇ ਜੇ ਬਹਿਣਾ ਤਾਂ ਗੰਦਗੀ 'ਤੇ ਬਹਿਣਾ ਜਾ ਕੇ। ਅਤੇ ਅਗਲੀ ਭਾਈ ਸਾਹਿਬ ਕਹਿੰਦੇ ਨੇ, ਜੈਸੇ ਗੱਜ ਮੱਜਨ ਕੇ ਡਾਰਤ ਹੈ ਛਾਰ ਸਿਰ। ਹੁਣ ਹਾਥੀ ਨੂੰ ਨਵ੍ਹਾਇਆ ਜਾਵੇ ਅਤੇ ਹਾਥੀ ਦੀ ਬਿਰਤੀ ਹੁੰਦੀ ਹੈ, ਉਹਨੇ ਫਿਰ ਜਾ ਕੇ ਸਵਾਹ ਦੇ ਵਿੱਚ ਆਪਣੇ ਆਪ ਨੂੰ ਲੇਟਾ ਮਾਰ ਲੈਣਾ। ਨਵਾਏ ਦਾ ਸੰਤਨ ਕੈ ਦੋਖੀ ਸੰਤ ਸੰਗ ਨ ਸੁਹਾਤ ਹੈ। ਸੰਤ ਕਿਸੇ ਦਾ ਭਲਾ ਕਰਦੇ ਨੇ, ਪਰ ਦੋਖੀ ਫੇਰ ਉਹਨਾਂ ਦਾ ਨਿੰਦਿਆ ਕਰਦੇ ਨੇ। ਤਾਂ ਹੁਣ ਇਹਨਾਂ ਐਗਜ਼ੈਂਪਲਾਂ ਦੇ ਵਿੱਚ ਭਾਈ ਸਾਹਿਬ ਕਹਿੰਦੇ ਨੇ ਕਿ ਸੰਤ ਭਲਾ ਕਰਨ ਤੇ ਨੇ ਅਤੇ ਜਿਹੜੇ ਦੋਖੀ ਨੇ ਚੰਗੀ ਥਾਂ ਤੇ ਬਹਾ ਕੇ ਵੀ ਉਹਨਾਂ ਦੀ ਬਿਰਤੀ ਉਹੀ ਰਹਿੰਦੀ ਹੈ ਕਿ ਕਿਸੇ ਦਾ ਆਪਣੀ ਬਿਰਤੀ ਦੇ ਹਿਸਾਬ ਦੇ ਨਾਲ ਉਹ ਲੱਭਦੇ ਨੇ। ਤਾਂ ਹੀ ਕਹਿੰਦੇ ਨੇ ਉਹ ਕਿਸੇ ਦਾ ਮਿੱਤ ਨਹੀਂ ਹੋ ਸਕਦਾ। ਮਾਨ ਸਰੋਵਰ ਤੇ ਗਿਆ ਹੰਸ, ਹੰਸ ਦੀ ਥਾਂ ਤੇ ਲੈ ਗਏ ਬਗਲੇ ਨੂੰ, ਪਰ ਉਹ ਆਪਣੀ ਬਿਰਤੀ ਹੈ ਨਾ ਉਹਦੀ, ਉਹਨੇ ਡੱਡੀਆਂ ਮੱਛੀਆਂ ਲੱਭਣੀਆਂ ਨੇ। ਤਾਂ ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਰੱਬ ਦੇ ਬਣਾਏ ਹੋਏ ਨੇ ਭਾਈ, ਇਹ ਸਿਰਫ ਐਗਜ਼ੈਂਪਲ ਹੈ ਇਨਸਾਨ ਦੇ ਲਈ, ਇਨਸਾਨ ਨੂੰ ਸਮਝਾਉਣ ਦੇ ਲਈ। ਉਹ ਤਾਂ ਬਣਾਈ ਉੱਦਾਂ ਦੇ ਨੇ। ਹੋ ਸਕਦਾ ਜਿਹੜਾ ਜੋਕ ਹੈ ਉਹਨੂੰ ਦੁੱਧ ਨਾ ਪਸੰਦ ਹੋਵੇ, ਲਹੂ ਇਹ ਪੀਂਦੀ ਹੋਵੇ। ਜਿਵੇਂ ਸ਼ੇਰ ਦੇ ਲਈ ਜਿਹੜਾ ਹੈ ਉਹਨੇ ਮਾਸ ਹੀ ਖਾਣਾ, ਘਾਹ ਫੂਸ ਦਾ ਚੰਗੀ ਪਦਾਰਥਾਂ ਦਾ ਢੇਰ ਲਾ ਦਿਓ, ਕਿਉਂਕਿ ਰੱਬ ਨੇ ਬਿਰਤੀ ਉੱਦਾਂ ਦੀ ਬਣਾਈ ਹੈ। ਹੋ ਸਕਦਾ ਕਿ ਜੋਕ ਦੇ ਲਈ ਉਹ ਦੁੱਧ ਨਾ ਉਹਨੂੰ ਚੰਗਾ ਹੋਵੇ, ਉਹਨੇ ਰੱਬ ਨੇ ਆਹਾਰੇ ਲਹੂ ਬਣਾਇਆ ਹੋਣਾ, ਲਹੂਏ ਚੂਸਣਾ ਉਹਨੇ। ਪਰ ਇੱਕ ਐਗਜ਼ੈਂਪਲ ਲਈ ਹੈ ਭਾਈ ਸਾਹਿਬ ਨੇ ਕਿ ਚੰਗੀ ਥਾਂ ਦੇ ਕੋਲ ਜਾ ਕੇ ਵੀ, ਕਿਉਂਕਿ ਤੇਰੀ ਬਿਰਤੀ ਨਹੀਂ ਹੈ, ਕਿਉਂਕਿ ਤੈਨੂੰ ਰੱਬ ਨੇ ਸਮਝ ਦਿੱਤੀ ਹੈ ਕਿ ਚੰਗੇ ਨੂੰ, ਮੰਦੇ ਨੂੰ, ਸੋਹਣੇ ਨੂੰ, ਕਰੂਪ ਨੂੰ ਵੇਖਣ ਦੀ, ਧਰਮ ਨੂੰ ਅਧਰਮ ਨੂੰ ਪਹਿਚਾਣਨ ਦੀ ਰੱਬ ਨੇ ਤੈਨੂੰ ਬਿਰਤੀ ਦਿੱਤੀ ਹੈ। ਤਾਂ ਇਹਦੇ ਕਰਕੇ ਸਤਿਗੁਰੂ ਉਹ ਤੈਨੂੰ ਕਹਿ ਰਹੇ ਨੇ ਕਿ ਸੰਤ ਕਾ ਦੋਖੀ ਕੋ ਡਾਨ ਲਾਗੈ। ਸੰਤ ਕਾ ਦੋਖੀ ਫਿਰ ਜਦੋਂ ਸਮਝਦਾ ਨਹੀਂ ਹੈ, ਡਾਨ ਤਾਂ ਲੱਗਦਾ, ਸਜ਼ਾ ਤਾਂ ਮਿਲਦੀ ਹੈ। ਸਜ਼ਾ ਉਹਨੂੰ ਸੰਤ ਕੇ ਦੋਖੀ ਕੋ ਸਭ ਤਿਆਗੈ। ਮੰਨ ਲਓ ਜਦੋਂ ਪਤਾ ਲੱਗ ਜੇ ਕਿ ਫਲਾਣਾ ਜਿਹੜਾ ਇਹ ਦੋਖੀ ਹੈ, ਇਹਨੇ ਆਹ ਗੁਨਾਹ ਕੀਤਾ ਹੋਇਆ ਅਤੇ ਸਾਰੇ ਫਿਰ ਉਹ ਤੋਂ ਤੌਬਾ ਕਰਦੇ ਨੇ।
ਕਿ ਉਹਦੇ ਨੇੜੇ ਨਹੀਂ ਜਾਣਾ, ਉਹ ਤਾਂ ਇੱਦਾਂ ਦੀ ਸਜ਼ਾ ਭੁਗਤ ਕੇ ਆਇਆ ਅਤੇ ਉਹ ਇੱਦਾਂ ਦਾ ਇਨਸਾਨ ਹੈ, ਉਹ ਨਹੀਂ ਕਿਸੇ 'ਤੇ ਦਇਆ ਕਰਦਾ, ਸਾਰੇ ਫਿਰ ਦੂਰ ਜਾਂਦੇ ਨੇ। ਤਾਂ ਇੱਦਾਂ ਦੇ ਬੰਦੇ ਨੂੰ ਫਿਰ ਕਹਿੰਦੇ ਨੇ ਸੰਤ ਕੇ ਦੋਖੀ ਕੋ ਸਭ ਤਿਆਗੈ, ਸਭ ਤਿਆਗ ਦਿੰਦੇ ਨੇ। ਸੰਤ ਕਾ ਦੋਖੀ ਮਹਾ ਅਹੰਕਾਰੀ। ਇਹ ਬਿਰਤੀਆਂ ਨੇ ਅੱਡੋ ਅੱਡ, ਕੋਈ ਕਿਵੇਂ ਨਿੰਦਦਾ, ਕੋਈ ਕਿਵੇਂ ਨਿੰਦਿਆ ਕਰਦਾ ਰੱਬ ਦੇ ਪਿਆਰਿਆਂ ਦੀ, ਰੱਬ ਦੀ। ਤਾਂ ਹੰਕਾਰੀ ਕਈ ਮੰਦ ਬੁੱਧੀ, ਸੰਤ ਕਾ ਦੋ ਦੋਖੀ ਮਹਾ ਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਹੁਣ ਜਿਹਦੇ ਕੋਲ ਹੰਕਾਰ ਹੈ, ਵਿਕਾਰੀ ਵੀ ਉਹੀ ਹੈ। ਕਿਸੇ ਦੀ ਨਿੰਦਿਆ ਕਰਨੀ, ਸਤਿਗੁਰੂ ਕਹਿੰਦੇ ਨੇ ਭਾਈ ਇਹ ਤੇਰਾ ਹੰਕਾਰ ਹੈ, ਅਤੇ ਕਿਸੇ ਦਾ ਅਪਜਸ ਕਰਨਾ ਇਹ ਤੇਰੇ ਮੰਦਬੁੱਧੀ ਹੈ, ਮੰਦ ਕਰਮ ਨੇ ਤੇਰੇ। ਸੰਤ ਕਾ ਦੋਖੀ ਸਦਾ ਵਿਕਾਰੀ, ਸੰਤ ਕਾ ਦੋਖੀ ਜਨਮੈ ਮਰੈ। ਇੱਕ ਹੁੰਦੀ ਹੈ ਸਰੀਰਕ ਮੌਤ, ਇੱਕ ਤੂੰ ਜਿਹੜੀ ਨਿੱਤ ਮਰਦਾ ਹੈ। ਜਨਮੈ ਮਰੈ ਮਤਲਬ ਵਾਰ-ਵਾਰ ਜਨਮ ਲੈਣਾ, ਵਾਰ-ਵਾਰ ਮਰਨਾ, ਵਾਰ-ਵਾਰ ਤੂੰ ਮਾੜੇ ਕਰਮ ਕਰਦਾ, ਵਾਰ-ਵਾਰ ਤੂੰ ਮਰਦਾ ਹੈ, ਵਾਰ-ਵਾਰ ਕਿਸੇ ਦਾ ਅਪਜਸ ਕਰਦਾ ਹੈ। ਜੋ ਤੂੰ ਮਾੜੇ ਕਰਮ ਕਰਦਾ, ਇਹ ਨਿੱਤ ਰੋਜ਼ ਮਰਰਾ ਮਰਦਾ ਪਿਆ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਸੰਤ ਕਾ ਦੋਖਨ ਸੁਖ ਤੇ ਟਰੈ, ਸੰਤ ਕੀ ਦੋਖ ਨਾ ਸੁਖ ਤੇ ਟਰੈ। ਸੰਤ ਦੀ ਨਿੰਦਿਆ ਕਰਨ ਵਾਲਾ ਉਹ ਸਦਾ ਦੇ ਲਈ ਸੁੱਖ ਤੋਂ ਟਰਿਆ ਰਹਿੰਦਾ, ਮਤਲਬ ਸੁੱਖ ਉਹਦੇ ਨੇੜੇ ਨਹੀਂ ਹੁੰਦਾ ਅਤੇ ਨਾ ਉਹ ਸੁੱਖ ਮਾਣ ਸਕਦਾ ਹੈ। ਸੰਤ ਕੇ ਦੋਖੀ ਕੋ ਨਾਹੀ ਠਾਉ। ਸੰਤ ਕੇ ਦੋਖੀ ਨੂੰ ਰੱਬ ਦਾ ਨਿੰਦਿਆ ਕਰਨ ਵਾਲਾ, ਰੱਬ ਦੇ ਦਰ ਦੀ, ਰੱਬ ਦੇ ਪਿਆਰਿਆਂ ਦੀ, ਉਹਦੇ ਲਈ ਕੋਈ ਥਾਂ ਨਹੀਂ। ਠਾਉ ਕਹਿੰਦੇ ਨੇ ਜੀ ਥਾਂ, ਸਹਾਰਾ, ਕੋਈ ਸਹਾਰਾ ਨਹੀਂ ਹੈ ਦੁਨੀਆ 'ਤੇ। ਜਿਹੜਾ ਕਿਸੇ ਦੀ ਨਿੰਦਿਆ ਕਰਦਾ ਨਾ, ਮੰਦਰ ਚਲਿਆ ਜਾਓ, ਗੁਰਦੁਆਰੇ ਚਲਿਆ ਜਾਏ, ਮਸੀਤੇ ਚਲਿਆ ਜਾਏ, ਕੋਈ ਪੀਰ ਪੈਗੰਬਰ ਉਹਦੀ ਬਾਂਹ ਨਹੀਂ ਫੜਦਾ। ਸਤਿਗੁਰਾਂ ਨੇ ਪਹਿਲੀ ਫੈਸਲਾ ਕੀਤਾ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਤਾਂ ਹਾਂ ਤਾਂ ਭਰਦੇ ਨੇ ਜੇ ਤੂੰ ਮੁਰਦਾਰ ਨਹੀਂ ਖਾਵੇਂਗਾ। ਇੱਕ ਤਾਂ ਬਾਕੀ ਆਪਣੇ ਪੇਟ ਦੇ ਲਈ, ਆਪਣੇ ਜੀਭ ਦੇ ਚਸਕੇ ਲਈ ਖਾ ਰਹੇ ਨੇ, ਇੱਕ ਤਾਂ ਹਰ ਮਾੜੇ ਵਚਨ ਬੋਲਣੇ, ਇਹ ਤੇਰਾ ਆਹਾਰ ਖਾ ਲਿਆ। ਨੇਤਰਾਂ ਦੇ ਨਾਲ ਆਹਾਰ ਖਾਧਾ ਜਾਂਦਾ, ਕੰਨਾਂ ਦੇ ਨਾਲ ਖਾਧਾ ਜਾਂਦਾ, ਇਹ ਹੱਥਾਂ ਦੇ ਨਾਲ ਕੀਤਾ ਜਾਂਦਾ, ਇਹ ਆਹਾਰ ਹੀ ਹੈ ਸਾਡਾ ਜਿਹੜਾ ਤੂੰ ਕਰਦਾ ਪਿਆ। ਅਤੇ ਇਹੀ ਪਿੰਜਰ ਖਾਂਦੇ ਨੇ। ਹੋ ਸਕਦਾ ਜਿਹੜਾ ਦੁਨੀਆ ਦੇ ਵਿੱਚ ਵਿਚਰਦਿਆਂ ਧਰਮ ਦੇ ਨਾਲ ਜੁੜਿਆ ਹੋਵੇ, ਹੋ ਸਕਦਾ ਰੱਬ ਦੇ ਕਰੀਬ ਹੋਵੇ, ਧਰਮ ਦੇ ਮੁਤਾਬਕ ਤੂੰ ਚੱਲ ਕੇ ਤੈਨੂੰ ਸਮਝ ਹੈ ਅਤੇ ਫਿਰ ਵੀ ਬੇਸਮਝੀ ਦੇ ਵਿੱਚ ਹੈ। ਤਾਂ ਸਤਿਗੁਰੂ ਕਹਿੰਦੇ ਨੇ ਭਾਈ ਉਹਦੇ ਲਈ ਕੋਈ ਸਹਾਰਾ ਨਹੀਂ ਹੈ। ਫਿਰ ਨਾਨਕ ਸੰਤ ਭਾਵੈ ਤਾਂ ਲਏ ਮਿਲਾਏ। ਬਾਰ ਬਾਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਜੇ ਸੰਤ ਨੂੰ ਭਾ ਜਾਵੇ, ਮੰਨ ਲਓ ਜੇ ਉਹ ਚਾਹਣ ਤਾਂ ਤੂੰ ਰੱਬ ਦੇ ਦਰ 'ਤੇ ਪ੍ਰਵਾਨ ਹੋ ਸਕਦਾ ਹੈ। ਭਟਕਿਆ ਹੋਇਆ ਨੂੰ ਵੀ ਸਤਿਗੁਰੂ ਥਾਂ ਦਿੰਦੇ ਨੇ, ਨਰਕਾਂ ਦੇ ਵਿੱਚ ਪਏ ਹੋਏ ਨੂੰ ਵੀ ਨਰਕਾਂ ਦੇ ਵਿੱਚੋਂ ਕੱਢ ਕੇ ਉਹਨੂੰ ਸਵਰਗਾਂ ਦੀ ਥਾਂ ਦਿੰਦੇ ਨੇ। ਪਰ ਦਿੰਦੇ ਉਦੋਂ ਨੇ ਤਾਂ ਜਦੋਂ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਦੋਂ ਗੁਰੂ ਦੀ ਆਗਿਆ, ਸਤਿਗੁਰਾਂ ਦੀ ਆਗਿਆ ਸਤ ਸਤ ਕਰਕੇ ਮੰਨਦਾ ਹੈ, ਸਤਿਗੁਰਾਂ ਦੀ ਰਹਿਮਤ ਫੇਰ ਵਰਸਦੀ ਹੈ। ਮੰਨ ਲਓ ਸਤਿਗੁਰਾਂ ਦੀ ਆਗਿਆ ਕੀ ਹੈ? ਜੋ ਰੋਜ਼ਮਰਰਾ ਅਸੀਂ ਜ਼ਿੰਦਗੀ ਦੇ ਵਿੱਚ ਬੋਲਦੇ ਹਾਂ, ਚੰਗੇ ਬੋਲ ਬੋਲ, ਰੋਜ਼ਮਰਰਾ ਕਰਮ ਕਰਦੇ ਹਾਂ, ਚੰਗੇ ਕਰਮ ਕਰਨੇ ਨੇ। ਕਰਨਾ ਤਾਂ ਅਸੀਂ ਆਪਣੇ ਲਈ ਹੈ, ਪਰ ਜਿਹੜਾ ਆਪਣੇ ਲਈ ਕਰਨਾ ਸਤਿਗੁਰੂ ਕਹਿੰਦੇ ਨੇ ਸੋਹਣਾ ਕਰ ਲੈ, ਕਿਉਂਕਿ ਜੋ ਅੱਜ ਤੂੰ ਖਾਂਦਾ ਪਿਆ ਕੱਲ੍ਹ ਨੂੰ ਤੇਰਾ ਇਹ ਇਹੀ ਖਿਨਵੇਂ ਕੌੜੇ ਹੋਏ, ਇਹੀ ਤੇਰੇ ਲਈ ਕੌੜਾ ਬਣ ਜਾਏਗਾ, ਆ ਰੋਗਾਂ ਨੂੰ ਜਨਮ ਦੇਵੇਗਾ, ਬਿਮਾਰੀਆਂ ਨੂੰ, ਇਹੀ ਫਿਰ ਤੇਰੇ ਲਈ ਕੌੜਾ ਹੈ। ਤਾਂ ਜੇ ਅੱਜ ਹੀ ਸੋਚ ਸਮਝ ਕੇ ਚੱਲ ਪਵੇਂ, ਜਿਹੜਾ ਰੱਬ 'ਤੇ ਥੋਪ ਦਿੱਤਾ ਜਾਂਦਾ ਕਿ ਰੱਬ ਨੇ ਇੱਦਾਂ ਕੀਤਾ, ਪਰਮਾਤਮਾ ਨੇ ਸਾਡੇ ਨਾਲ ਇੱਦਾਂ ਕੀਤਾ। ਸਤਿਗੁਰੂ ਕਹਿੰਦੇ ਨੇ ਅੱਜ ਸੋਚ ਸਮਝ ਕੇ ਚੱਲੇਗਾ ਪਿਆਰਿਆ ਤਾਂ ਬੜੇ ਸੁੱਖ ਪਾਵੇਂਗਾ, ਬੜਾ ਆਨੰਦ ਮਾਣੇਗਾ। ਆਪਣੀ ਜ਼ਬਾਨ ਨੇਤਰ ਗੁਰੂ ਦੇ ਮੁਬਾਰਕ ਦੁਆਰੇ 'ਤੇ ਪ੍ਰਵਾਨ ਕਰ ਲੈ। ਸਤਿਗੁਰੂ ਪ੍ਰਵਾਨ ਕਰਦੇ ਨੇ ਕਿ ਅੰਤਰ ਗੁਰ ਆਰਾਧਨਾ ਜਿਹਵਾ ਗੁਰ ਸਤ ਗੁਰ ਨਾਉ। ਜਦੋਂ ਸਤਿਗੁਰਾਂ ਦੇ ਜਿਹਵਾ ਦੇ ਨਾਲ ਗੁਣ ਗਾਏ ਜਾਂਦੇ ਨੇ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਜਦੋਂ ਨੇਤਰਾਂ ਦੇ ਨਾਲ ਗੁਰੂ ਦੇ ਦੀਦਾਰੇ ਕਰੇਗਾ, ਗੁਰੂ ਨੇ ਤੈਨੂੰ ਪ੍ਰਵਾਨ ਕਰਨਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨ ਪਰਿਆ। ਰਹਿਮਤ ਵਰਸਦੀ ਹੈ ਜਦੋਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਂਦੇ ਹਾਂ। ਸਤਿਗੁਰੂ ਕਹਿੰਦੇ ਨੇ ਬਿਰਤੀ ਐਦਾਂ ਨਹੀਂ ਨਾ ਬਣਾਈ ਕਿਤੇ ਬਗਲੇ ਵਰਗੀ, ਹੰਸ ਰੱਬ ਨੇ ਤੈਨੂੰ ਬਣਾਇਆ। ਹੰਸ ਵੀ ਜਿਹੜਾ ਹੈ ਮੋਤੀ ਚੁਗਦਾ ਹੈ। ਸਤਿਗੁਰੂ ਕਹਿੰਦੇ ਨੇ ਤੇਰੇ ਕੋਲ ਤਾਂ ਜਨਮ ਸਿੱਧ ਰੱਬ ਨੇ ਤੈਨੂੰ ਮੋਤੀ ਦਿੱਤੇ ਨੇ। ਹੰਸ ਤਾਂ ਲੱਭਣ ਜਾਂਦਾ ਹੈ ਨਾ ਮੋਤੀ, ਉਹ ਤੇਰੇ ਕੋਲ ਹੈ ਨੇ ਮੋਤੀ।
ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਕੋ ਗੁਰ ਕੀ ਸਿੱਖ ਸੁਣੇ। ਰੱਬ ਨੇ ਤੈਨੂੰ ਬਖਸ਼ਿਸ਼ ਕੀਤੇ ਹੋਏ ਨੇ। ਜਿਤਨੀ ਮੱਤ ਆਪਣੇ ਆਪ ਦੇ ਵਿੱਚ ਲੱਭੇਗਾ, ਤੈਨੂੰ ਮੋਤੀ ਹੀਰੇ ਲੱਭਣਗੇ। ਬਾਹਰ ਭਟਕਣਾ ਦੇ ਵਿੱਚ ਪੈ ਗਿਆ ਤਾਂ ਬੜਾ ਮੁਸ਼ਕਲ ਹੈ, ਕਿਉਂਕਿ ਸਾਡੀ ਮੱਤ ਦੇ ਵਿੱਚ ਨੇ। ਜਿਉਂ-ਜਿਉਂ ਗੁਰ ਕੀ ਮੱਤ ਲਈ ਜਾਵੇਂਗਾ, ਜਿਉਂ-ਜਿਉਂ ਤੇਰੇ ਅੰਦਰ ਮੋਤੀ ਹੀਰੇ ਪੈਦਾ ਹੋਣਗੇ। ਸੋਚ ਕਰਕੇ, ਕਰਮਾਂ ਕਰਕੇ, ਤੇਰੇ ਵਿਹਾਰ ਕਰਕੇ ਤੇਰਾ ਜੀਵਨ ਹੀ ਇੱਕ ਹੀਰਾ ਬਣ ਜਾਏਗਾ। ਤਾਂ ਉਹ ਸਤਿਗੁਰਾਂ ਦੇ ਵਿਚਾਰ ਦੇ ਨਾਲ, ਸਤਿਗੁਰਾਂ ਦੀ ਬਾਣੀ ਦੇ ਨਾਲ ਬਣਦਾ ਜੀ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।